ਹਾਂਜੀ ਪ੍ਰਧਾਨ ਜੀ, ਜਿਹੜਾ ਤੁਸੀਂ ਇਹ ਮੋਰਚਾ ਲਾਇਆ, ਇਹ ਅਸੀਂ ਦੇਖ ਰਹੇ ਹਾਂ ਦਿਨ ਪਰ ਦਿਨ ਹੀ ਤੁਹਾਡਾ ਇਕੱਠ ਵੱਧਦਾ ਜਾ ਰਿਹਾ, ਜਦ ਕਿ ਇੱਥੇ ਪਹਿਲਾਂ ਇਕੱਠ ਘੱਟ ਸੀ, ਇਸ ਮੋਰਚੇ ਤੇ ਕੋਈ ਆਇਆ ਨਹੀਂ ਸੀਗਾ। ਤੇ ਹੁਣ ਦੇਖ ਰਹੇ ਹਾਂ ਸੰਗਤ ਦਾ ਬਹੁਤ ਉਤਸ਼ਾਹ ਵੱਧ ਰਿਹਾ ਤੇ ਦਿਨ ਪਰ ਦਿਨ ਇੱਥੇ ਲਗਾਤਾਰ ਗਿਣਤੀ ਜਿਹੜੀ ਸੰਗਤ ਦੀ ਵੱਧਦੀ ਜਾ ਰਹੀ ਹੈ। ਸੋ ਇਹ ਕਾਰਜ ਤੁਸੀਂ ਕਿੱਦਾਂ ਵੇਖਦੇ ਹੋ?
ਵੇਖੋ ਜੀ, ਇਹ ਇਲਾਕੇ ਦੇ ਸਹਿਯੋਗ ਨਾਲ ਲਾਇਆ ਗਿਆ ਸੀ ਧਰਨਾ, ਨਹੀਂ ਤਾਂ ਅਸੀਂ 16 ਤਰੀਕ ਨੂੰ ਅਸੀਂ ਖੁਦ ਆਪਣੀ ਜਥੇਬੰਦੀ ਸਾਡੀ ਸਾਰਾ ਅਜੇ ਸਾਡਾ ਉੱਪਰਲਾ ਏਰੀਆ ਸਾਰਾ ਉੱਧਰ ਹੀ ਜਾ ਰਿਹਾ ਸ਼ੰਭੂ ਹੀ, ਤੇ ਅਸੀਂ 16 ਤਰੀਕ ਨੂੰ ਉੱਥੇ ਅਨਾਉਂਸ ਕਰਕੇ ਆਏ ਸੀ, ਉਹਨਾਂ ਨੂੰ ਹਮਾਇਤ ਕਰਕੇ ਆਏ ਸੀ ਵੀ ਅਸੀਂ ਇਸ ਘੋਲ ਦੀ ਹਮਾਇਤ ਕਰਦੇ ਹਾਂ, ਇਸ ਘੋਲ ਦੇ ਨਾਲ ਡਟ ਕੇ ਖੜ੍ਹੇ ਹਾਂ। ਜਿੰਨਾ ਚਿਰ ਜਿੱਤ ਪ੍ਰਾਪਤ ਨਹੀਂ ਹੁੰਦੀ, ਅਸੀਂ ਆਪਣੀ ਜਥੇਬੰਦੀ ਵੱਲੋਂ ਡਟ ਕੇ ਲੜਦੇ ਰਹਾਂਗੇ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਤੇ ਪੰਧੇਰ ਜੀ ਦੇ ਨਾਲ ਮੇਰੀ ਘੰਟਾ ਡੇਢ ਘੰਟਾ ਮੀਟਿੰਗ ਵੀ ਹੋਈ ਸੀ ਇਸੇ ਵਿਸ਼ੇ ਦੇ ਉੱਤੇ। ਪਰ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਡੀਆਂ ਐਸਕੇਐਮ ਵਾਲੀਆਂ ਨੇ, ਮੈਂ ਤਾਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਬਈ ਹੁਣ ਛੱਡ ਦਿਓ ਖਹਿੜਾ ਯਾਰ, ਕੱਢ ਦਿਓ ਮਨਾਂ ਦੇ ਵਿੱਚੋਂ ਜਿਹੜੇ ਗੁੱਸੇ ਨੇ, ਗਿਲੇ ਨੇ, ਜੋ ਕੁਝ ਵੀ ਤੁਹਾਡੇ ਮਨਾਂ 'ਚ ਹੈਗਾ ਉਹਨੂੰ ਕੱਢ ਦਿਓ, ਪਾਰ ਧਰ ਦਿਓ। ਇਹ ਲੋਕਾਂ ਦੇ ਨਾਲ ਆਪਾਂ, ਜੇ ਆਪਣੇ ਨਾਲ ਲੋਕ ਨੇ ਤੇ ਤੁਸੀਂ ਸਾਡੇ ਲੀਡਰ ਹੋ, ਜੇ ਲੋਕ ਨਹੀਂ ਤੇ ਲੀਡਰ ਵੀ ਕੋਈ ਨਹੀਂ ਹੈਗਾ। ਲੋਕ ਲੀਡਰ ਪੈਦਾ ਕਰਦੇ ਨੇ, ਜੇ ਲੋਕ ਪਿਛਾਂ ਹਟ ਗਏ ਲੀਡਰ ਕੌਣ ਰਹਿ ਜਾਊਗਾ? ਕਿਸੇ ਪੁੱਛਣਾ ਨਹੀਂ। ਲੋਕਾਂ ਦੀਆਂ ਮੰਗਾਂ ਨੇ, ਲੋਕਾਂ ਦੀਆਂ ਮੰਗਾਂ ਉੱਤੇ ਸਾਨੂੰ ਡਟ ਕੇ ਪਹਿਰਾ ਦੇਣਾ ਚਾਹੀਦਾ, ਸਾਨੂੰ ਡਟ ਕੇ ਲੜਾਈ ਲੜਨੀ ਚਾਹੀਦੀ ਏ, ਨਾ ਕਿ ਹੁਣ ਸਾਨੂੰ ਆਹ ਗੱਲ ਹੀ ਲਈ ਜਾਈਏ। ਇਹ ਬਹੁਤ ਲੋਕਾਂ ਨੇ ਗੱਲ ਸੁਣ ਲਈ ਕਿ ਸਾਨੂੰ ਸੱਦਾ ਨਹੀਂ ਭੇਜਿਆ। ਸਾਰੀ ਦੁਨੀਆ ਨੂੰ ਕਲੀਅਰ ਗੱਲ ਹੋ ਗਈ ਕਿ ਉਹਨਾਂ ਨੇ ਵਾਕਿਆ ਹੀ ਇੱਕ ਚਾਹੇ ਗਲਤੀ ਲਾ ਲਓ, ਚਾਹੇ ਕਾਹਲ ਲਾ ਲਓ, ਉਹਨਾਂ ਨੇ ਕਰ ਲਈ। ਪਰ ਜੇਕਰ ਆਪਾਂ ਵੀ ਉਸ ਘੋਲ ਦੇ ਵਿੱਚ ਡਰਦੇ ਨਹੀਂ, ਉਸ ਘੋਲ ਵਿੱਚ ਕੁੱਦ ਨਹੀਂ ਰਹੇ, ਤਾਂ ਫਿਰ ਆਪਾਂ ਉਦੋਂ ਵੱਡੀ ਗਲਤੀ ਕਰਦੇ ਹਾਂ। ਛੱਡ ਦਿਓ ਖਹਿੜਾ ਇਹਨਾਂ ਗੱਲਾਂ ਦਾ, ਡਟ ਕੇ ਅੱਗੇ ਲੱਗ ਜਾਓ, ਨਹੀਂ ਤੇ ਲੋਕਾਂ ਨੇ ਮਾਫ ਨਹੀਂ ਜੇ ਕਰਨਾ ਬਿਲਕੁਲ ਵੀ। ਜਿਹੜੇ ਹਾਲਾਤ ਲੋਕਾਂ ਦੇ ਹੋਏ ਖੜ੍ਹੇ ਨੇ, ਦੁਨੀਆ ਦਾ ਅਸੀਂ ਵੇਖ ਰਹੇ ਹਾਂ, ਲੋਕਾਂ ਵੱਲੋਂ ਸੁਣ ਰਹੇ ਹਾਂ। ਲੋਕ ਕਹਿੰਦੇ ਨੇ ਕਿ ਜਦੋਂ ਪਿੰਡਾਂ ਵਿੱਚ ਆਉਂਦੇ ਨੇ, ਇਹ ਫੰਡ ਲੈਣ ਵਾਸਤੇ ਆਉਂਦੇ ਨੇ, ਇਹ ਪੈਸਾ ਇਕੱਠਾ ਕਰਦੇ ਨੇ। ਇਹ ਗੱਲਾਂ ਵੀ ਸੁਣਨ ਨੂੰ ਪਿੰਡਾਂ ਵਿੱਚੋਂ ਮਿਲ ਰਹੀਆਂ ਨੇ। ਮੈਂ ਕੱਲ੍ਹ ਤਾਂ ਹੀ ਪਾਈ ਸੀ ਇੱਕ ਪੋਸਟ ਵੀ ਜੇਕਰ ਲੋਕਾਂ ਵੱਲੋਂ ਪੈਸਾ ਲੈ ਕੇ ਆਪਾਂ ਲੜਾਈ ਲੜਦੇ ਆ ਲੋਕਾਂ ਦੀ, ਫਿਰ ਲੋਕਾਂ ਦੀ ਲੜਾਈ ਵਿੱਚ ਖੜ੍ਹਦੇ ਕਿਉਂ ਨਹੀਂ? ਛੱਡ ਦਿਓ ਖਹਿੜਾ, ਕਿਸੇ ਦੇ ਕੋਲੋਂ ਵੀ ਨਾ ਉਡੀਕ ਕਰੋ ਤੁਸੀਂ ਕਿ ਸਾਨੂੰ ਸੱਦਾ ਨਹੀਂ ਆਇਆ। ਮੈਂ ਇਹੀ ਗੱਲ ਚਾਹੁੰਦਾ ਐਸਕੇਐਮ ਤੋਂ ਕਿ ਐਸਕੇਐਮ ਇੱਕ ਐਲਾਨ ਕਰ ਦੇਵੇ, ਜਿਹੜੇ ਰਹਿੰਦੇ ਬਾਰਡਰ ਨੇ ਉਹ ਅਸੀਂ ਮੱਲਾਂਗੇ, ਉਹ ਮੱਲ ਕੇ ਹੀ ਦਿੱਲੀ ਨੂੰ ਜਾਵਾਂਗੇ, ਚਾਹੇ ਉੱਥੇ ਬਹਿ ਕੇ ਲੜਾਈ ਲੜਾਂਗੇ। ਜੋ ਕੁਝ ਵੀ ਕਹਿਣਾ ਹੈ, ਐਸਕੇਐਮ ਵੱਲ ਦੁਨੀਆ ਦੀ ਬੜੀ ਵੱਡੀ ਨਿਗਾਹ ਟਿਕੀ ਹੋਈ ਹੈ। ਐਸਕੇਐਮ ਨੂੰ ਅਪੀਲ ਆ, ਅਗਰ ਜੇ ਐਸਕੇਐਮ ਹੁਣ ਵੀ ਆਪਣੇ ਹੱਥ ਦੇ ਵਿੱਚੋਂ ਵੇਲਾ ਲੰਘਾ ਚੁੱਕਿਆ ਤੇ ਆਉਣ ਵਾਲੇ ਵੇਲੇ ਦੇ ਵਿੱਚ ਮੇਰਾ ਖਿਆਲ ਇਹਨਾਂ ਨੂੰ ਭੁੱਲ ਆਪਣਾ ਲੋਕ ਇਹਨਾਂ ਨੂੰ ਉਹ ਗੱਲ ਹੋ ਜੂਗੀ ਕਿ ਫਿਰ ਪਛਤਾਇਆ ਕਿਆ ਕਰੇ ਜਬ ਚਿੜੀਆਂ ਚੁਗ ਗਈ ਖੇਤ। ਅੱਜ ਵੇਲਾ, ਵੇਲੇ ਨੂੰ ਸਾਂਭ ਲਓ, ਲੋਕਾਂ ਦੀ ਗੱਲ ਸੁਣੋ, ਲੋਕਾਂ ਦੀ ਗੱਲ ਸੁਣ ਕੇ ਉਹਦੇ ਉੱਤੇ ਪਹਿਰਾ ਦਿਓ। ਲੀਡਰ ਉਹੀ ਬਣਦੇ ਨੇ ਜਿਹੜੇ ਲੋਕਾਂ ਦੀ ਨਬਜ਼ ਪਛਾਣਦੇ ਨੇ। ਮੈਂ ਕਹਿੰਦਾ ਕਿ ਅਸੀਂ ਨਬਜ਼ ਲੋਕਾਂ ਦੀ ਪਛਾਣਨੀ ਭੁੱਲੇ ਵੇ ਆ। ਉਸ ਰਾਹ ਤੇ ਸਾਨੂੰ ਤੁਰਨਾ ਪਊਗਾ ਜਿਹੜੇ ਰਾਹ ਤੇ ਲੋਕ ਸਾਨੂੰ ਤੋਰਨਾ ਚਾਹੁੰਦੇ ਨੇ। ਅੱਜ ਸਮਾਂ ਜੇ ਸਾਰਾ ਐਸਕੇਐਮ ਇਕੱਠਾ ਹੋ ਕੇ ਇਸ ਘੋਲ ਦੇ ਵਿੱਚ ਕੁੱਦ ਜਾਵੇ ਤੇ ਮੋਦੀ ਸਰਕਾਰ ਦੀ ਕੋਈ ਤਾਕਤ ਨਹੀਂ ਕਿ ਤੁਹਾਡੀਆਂ ਮੰਗਾਂ ਨਾ ਮੰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ ਸ਼ਾਦੀਪੁਰ ਸਾਹਿਬ, ਇੱਕ ਸਵਾਲ ਹੋਰ ਸੀਗਾ ਵੀ ਜਿਹੜੀ ਸਰਕਾਰ ਦੇ ਨਾਲ ਲੜ ਰਹੇ ਹੋ, ਬੀਜੇਪੀ ਸਰਕਾਰ ਦੇ ਨਾਲ, ਇਹ ਉਹੀ ਸਰਕਾਰ ਹੈ ਜਿਹਨੇ ਲਖੀਮਪੁਰ ਖੀਰੀ 'ਚ ਕਿਸਾਨਾਂ ਨੂੰ ਕੁਚਲ ਕੇ ਮਾਰਿਆ ਸੀ ਤੇ ਉਸੇ ਬੰਦੇ ਨੂੰ ਇਹ ਹੁਣ ਟਿਕਟ ਵੱਲੋਂ ਨਵਾਜ਼ ਰਹੇ ਨੇ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਉਹਦੀ ਅਸੀਂ ਬਹੁਤ ਵੱਡੇ ਸ਼ਬਦਾਂ ਦੇ ਵਿੱਚ ਘੋਰ ਨਿੰਦਿਆ ਕਰਦੇ ਹਾਂ ਕਿ ਬੀਜੇਪੀ ਸਰਕਾਰ ਦਾ ਚਿਹਰਾ ਜਿਹੜਾ ਉਹ ਨੰਗਾ ਹੋ ਗਿਆ ਕਿ ਇਹ ਕਿਸਾਨਾਂ ਦੇ, ਮਜ਼ਦੂਰਾਂ ਦੇ, ਇਹ ਇਹਨਾਂ ਲੋਕਾਂ ਦੇ ਬਿਲਕੁਲ ਵਿਰੋਧ ਵਿੱਚ ਆ, ਕਿਉਂਕਿ ਜਿਸ ਦਿਨ ਤੋਂ ਖੀਰੀ ਵਾਲਾ ਕਾਂਡ ਹੋਇਆ ਉਸੇ ਦਿਨ ਤੋਂ ਲੜਾਈ ਲੜਦੇ ਰਹੇ ਅਸੀਂ। ਜਥੇਬੰਦੀਆਂ ਨੇ ਵੱਡੇ ਪੱਧਰ ਤੇ ਲੜਾਈ ਲੜੀ, ਐਸਕੇਐਮ ਨੇ ਵੱਡੇ ਪੱਧਰ ਤੇ ਲੜਾਈ ਲੜੀ ਹੈ ਕਿ ਇਸ ਆਗੂ ਨੂੰ ਤੁਹਾਡਾ ਜਿਹੜਾ ਅਜੇ ਮਿਸ਼ਰਾ ਟੈਣੀ ਹੈ, ਗ੍ਰਹਿ ਰਾਜ ਮੰਤਰੀ ਹੀ, ਵੀ ਇਹਨੂੰ ਤੁਸੀਂ ਬਰਖਾਸਤ ਕਰੋ, ਬਰਖਾਸਤ ਕਰਕੇ ਇਹਦੇ ਉੱਤੇ ਪਰਚਾ ਦਰਜ ਕਰੋ, ਪਰਚਾ ਦਰਜ ਕਰਕੇ ਇਹਨੂੰ ਜੇਲ੍ਹ ਵਿੱਚ ਸੁੱਟੋ, ਤਾਂ ਐਸਕੇਐਮ ਦੇ ਜਿਹੜਾ ਮਰਜ਼ੀ ਦੇ ਮੁਤਾਬਕ ਕੰਮ ਹੋਊਗਾ। ਲੇਕਿਨ ਉਹ ਤਾਂ ਕੀ ਕਰਨਾ ਸੀ, ਜਦੋਂ ਸਰਕਾਰ ਖਤਮ ਹੋਣ ਦੇ ਕਿਨਾਰੇ ਦੇ ਉੱਤੇ ਬੈਠੀ ਹੈ, ਕੁਝ ਦਿਨ ਰਹਿ ਗਏ ਇਹ ਕੋਡ ਲੱਗਣ ਵਾਸਤੇ, ਕੋਡ ਆਫ ਕੰਡਕਟ ਹੋ ਜਾਣਾ, ਤੇ ਉਦੋਂ ਪਹਿਲਾਂ ਉਹਨਾਂ ਨੇ ਉਹਦੀ ਟਿਕਟ ਅਨਾਉਂਸ ਕੇ ਅਗਲੀ ਵਾਰ ਨੂੰ ਫੇਰ ਇਹਦੇ ਵਿੱਚ ਇਸ ਲਾਈਨ ਦੇ ਵਿੱਚ ਲੈਣ ਦਾ। ਇਹਦੇ ਵਿੱਚ ਜਿੰਨੀ ਨਿੰਦਿਆ ਕੀਤੀ ਜਾਵੇ ਭਾਜਪਾ ਸਰਕਾਰ ਦੀ ਉਨੀ ਥੋੜੀ।
ਠੀਕ ਹੈ ਜੀ।